10 ਦਿਨ ਦਾ ਸੰਕਲਪ ਸੀ ਜਿਹੜਾ ਭੀਸ਼ਮ ਪਿਤਾਮਾ ਜੀ ਪੂਰਾ ਕਰ ਗਏ, ਪਰ ਜਿਹੜੀ ਆਪਣੀ ਅੜੀ ਸੀ, ਭਗਵਾਨ ਕ੍ਰਿਸ਼ਨ ਨੂੰ ਸੁਦਰਸ਼ਨ ਚੱਕਰ ਚੱਕਣ ਲਈ ਮਜਬੂਰ ਕਰਤਾ। ਉਦੋਂ ਬਾਅਦ 5 ਦਿਨ ਵਾਸਤੇ ਮਹਾਬਲੀ ਦਰੋਣਾਚਾਰੀਆ ਜੀ ਮਹਾਰਾਜ, ਜੋ ਪਾਂਡਵਾਂ ਦੇ ਤੇ ਕੌਰਵਾਂ ਦੇ ਯੁੱਧ ਦੇ ਜਾਣੀ ਧਨੁਸ਼ ਵਿੱਦਿਆ ਦੇ ਗੁਰੂ ਸੀ, ਉਹਨਾਂ ਨੇ 5 ਦਿਨ ਓਟੇ। 5 ਦਿਨਾਂ ਬਾਅਦ ਉਹ ਵੀ ਜਦੋਂ ਜਾ ਕੇ ਧਰਮਸੁੱਤ ਯੁਧਿਸ਼ਠਰ ਨੇ ਇਹ ਗੱਲ ਕਹਿਤੀ ਕੋਲੇ, ਭਗਵਾਨ ਕ੍ਰਿਸ਼ਨ ਨੇ ਕਹਿਤਾ ਵੀ ਇਹ ਤਾਂ ਤੈਨੂੰ ਝੂਠ ਬੋਲਣਾ ਪਊ ਹੁਣ, ਪਰ ਝੂਠ ਨਹੀਂ, ਤੂੰ ਜਦੋਂ ਹਾਥੀ ਕਹੇਂਗਾ ਨਾ, ਉਦੋਂ ਅਸੀਂ ਸ਼ੰਖ ਦਬਾ ਦਬ ਵਜਾ ਦਿਆਂਗੇ, ਤੇਰੀ ਗੱਲ ਹੀ ਨਹੀਂ ਸੁਣਨ ਦੇ।
ਅੱਛਾ ਜੀ।
ਉਹ ਕਹਿੰਦਾ, ਕਿਉਂ ਵੀ ਧਰਮਸੁੱਤ? ਕਹਿੰਦਾ, ਹਾਂ ਜੀ। ਕਹਿੰਦਾ, ਅਸ਼ਵੱਥਾਮਾ ਮਰ ਗਿਆ? ਕਹਿੰਦਾ, ਜੀ ਅਸ਼ਵੱਥਾਮਾ ਮਰ ਗਿਆ, ਪਰ ਹਾਥੀ। ਹੌਲੀ ਜਿਹੀ ਕੇ ਕਹਿੰਦਾ, ਹਾਥੀ। ਜਦੋਂ ਉਹਨੇ ਹਾਥੀ ਕਿਹਾ, ਉਹਨਾਂ ਨੇ ਸ਼ੰਖ ਘੋਰ ਘਨਘੋਰ ਦੇ ਤੇਰੀ ਹੂ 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 ਲੱਗ ਕਰਨ, ਸੁਣਨ ਹੀ ਨਾ ਦਿੱਤੀ ਉਹਦੀ ਗੱਲ। ਉਹਨੇ ਫਿਰ ਹਥਿਆਰ ਸੁੱਟ ਤੇ ਵੀ ਮੈਂ ਹੁਣ ਜੰਗ ਨਹੀਂ ਕਰਦਾ।
ਅੱਛਾ ਜੀ।
ਮੈਂ ਇਸ ਤੋਂ ਬਾਅਦ ਮੇਰਾ ਪ੍ਰਣ ਸੀ ਇਹ ਵੀ ਜਦੋਂ ਮੇਰਾ ਪੁੱਤਰ ਅਸ਼ਵੱਥਾਮਾ ਮਾਰਿਆ ਗਿਆ, ਉਦੋਂ ਬਾਅਦ ਮੈਂ ਹਥਿਆਰ ਨਹੀਂ ਚੱਕੂੰਗਾ। ਧਰ ਤੇ ਹਥਿਆਰ।
ਠੀਕ ਹੈ ਜੀ।
ਸ਼ਿਖੰਡੀ ਜਿਹੜਾ ਇਹਦੀ ਖਾਤਰ ਹੀ ਜੰਮਿਆ ਸੀ, ਉਹਨੇ ਆ ਕੇ ਰਥ ਦੇ ਵਿੱਚ ਬੈਠੇ ਦਰੋਣਾਚਾਰੀਆ ਦਾ ਸੀਸ ਉਤਾਰਤਾ। ਉਦੋਂ ਬਾਅਦ ਆ ਗਿਆ 16ਵੇਂ ਦਿਨ ਦਾ ਜੰਗ ਚੱਲ ਰਿਹਾ ਹੈ। ਮਹਾਰਥੀ ਕਰਨ, ਜਿਹਨੇ 16 ਤੇ 17ਵੇਂ ਦਿਨ ਦਾ ਜੰਗ ਓਟਿਆ ਸੀ ਕਿ ਮੈਂ ਨਹੀਂ ਤੈਨੂੰ ਮਰਨ ਦਿੰਦਾ।
ਠੀਕ ਹੈ ਜੀ।
ਹੁਣ 17ਵੇਂ ਦਿਨ ਦੇ ਜੰਗ ਦੇ ਵਿੱਚ ਮਹਾਬਲੀ ਕਰਨ ਫਿਰਦਾ ਡੱਕਰੀਂ ਕੌਰਵ ਫੌਜਾਂ ਨੂੰ, ਆਪਣੀਆਂ ਪਾਂਡੂ ਫੌਜਾਂ ਨੂੰ। ਉਧਰੋਂ ਯੁਧਿਸ਼ਠਰ ਧਰਮਸੁੱਤ ਬੈਠਾ, ਕਹਿੰਦਾ, "ਉਹ ਭੀਮ।" ਕਹਿੰਦਾ, "ਹਾਂ।" ਕਹਿੰਦਾ, "ਤੂੰ ਬੈਠਾ ਕੀ ਕਰਦਾ?" ਕਹਿੰਦਾ, "ਕੀ ਗੱਲ?" ਕਹਿੰਦਾ, "ਉਧਰ ਦੇਖ ਕਰਨ ਆਪਣੀਆਂ ਫੌਜਾਂ ਨੂੰ ਕਿਵੇਂ ਡੱਕਰੀ ਫਿਰਦਾ।" ਚੱਕ ਲਈ ਗਦਾ। ਹੁਣ ਸਾਰੇ ਕਵੀਸ਼ਰ ਕਹਿ ਤਾਂ ਦਿੰਦੇ ਨੇ ਕਿ ਭੀਮ ਸੈਨ ਨੇ ਹਾਥੀ ਚਲਾਏ, ਪਰ ਇਹ ਪਤਾ ਨਹੀਂ ਵੀ ਚਲਾਏ ਕਿੱਦੇ ਸੀ।
ਅੱਛਾ ਜੀ।
ਵੀ ਕਦੋਂ ਚਲਾਏ ਸੀ। ਅੱਜ 17ਵੇਂ ਦਿਨ ਦੇ ਜੰਗ 'ਚ ਰਥਾਂ ਦੇ ਰਥ, ਘੋੜਿਆਂ ਦੇ ਘੋੜੇ, ਹਾਥੀਆਂ ਦੇ ਹਾਥੀ, ਫੜ ਫੜ ਸੁੰਡ ਆਕਾਸ਼ ਨੂੰ ਮਾਰਗ ਨੂੰ ਭੀਮ ਨੇ 17ਵੇਂ ਦਿਨ ਚਲਾਏ ਨੇ ਜੰਗ 'ਚ।
ਠੀਕ ਹੈ ਜੀ।
ਗੌਰ ਨਾਲ ਸੁਣ ਲਿਓ, ਕਹਿ ਸਾਰੇ ਦਿੰਦੇ ਨੇ ਖੜ੍ਹ ਕੇ ਹਾਥੀ। ਸਾਡੇ ਮਹਾਨ ਕਵਿਤਾ ਰਚਣ ਵਾਲੇ ਮਹੰਤ ਸੂਰਦਾਸ ਜੀ ਲਿਖ ਕੇ ਗਏ ਨੇ ਬਈ ਕਹਿੰਦੇ ਕਈ ਹਜ਼ਾਰ ਬਰਸ ਹੋ ਗਏ, ਅਜੇ ਤੱਕ ਉਹ ਮੁੜੇ ਨਹੀਂ ਹਨ। ਕਰੰਗ ਤਾਂ ਹੀ ਫਿਰ ਤੁਰੇ ਫਿਰਦੇ ਨੇ, ਕਿਉਂਕਿ ਗੁਰੂਤਾ ਖਿੱਚ ਹੈ ਜਿਹੜੀ ਧਰਤੀ ਦੀ, ਉਹ ਖਿੱਚ ਤੋਂ ਬਾਹਰ ਨੇ। ਉੱਥੋਂ ਉਹਨਾਂ ਨੂੰ ਖਿੱਚ ਨਹੀਂ ਸਕਦੀ ਇਹ। ਜਿਵੇਂ ਉਹ ਉੱਪਰ ਆਪਾਂ ਜਹਾਜ਼ ਜਾਂਦੇ ਨੇ, ਜਾਂ ਹੁਣ ਇਹਨਾਂ ਨੇ ਪੁਲਾੜ ਦੇ ਵਿੱਚ ਜਾ ਕੇ ਸਟੇਸ਼ਨ ਸਥਾਪਿਤ ਕਰਤੇ, ਉਹ ਉਸ ਹਵਾ ਦੇ ਵਿੱਚ ਫਿਰਦੇ ਨੇ, ਉਹ ਫੜੇ ਨਹੀਂ ਜਾ ਸਕਦੇ। ਲਓ ਧਿਆਨ ਦਿਓ, ਕਰਨ ਜਦੋਂ ਗਿਆ ਮਹਾਬਲੀ ਭੀਮ, ਖੰਡਿਆਂ ਤੇ ਖੇਲ ਨੇ ਕੌਰਵ ਸੈਨਾ ਦੇ, ਕੋਈ ਕਿਧਰੇ ਨੂੰ ਭੱਜਦਾ, ਕੋਈ ਕਿਧਰੇ ਨੂੰ ਭੱਜਦਾ। ਕਹਿੰਦੇ, "ਭੀਮ ਆ ਗਿਆ ਓਏ।" ਇੰਨੇ ਆ ਗਿਆ ਕੌਣ?
ਦੁਸ਼ਾਸਨ ਤਾਂ ਚੜ੍ਹ ਗਿਆ ਧੱਕੇ ਅੱਜ।
ਅੱਛਾ ਜੀ।
ਭੀਮ ਸੈਨ ਨੂੰ ਹੋ ਗਿਆ ਕ੍ਰੋਧ, ਕਹਿੰਦਾ, "ਓ ਮੈਂ ਤਾਂ ਤੈਨੂੰ ਕੱਲ੍ਹ ਦਾ ਭਾਲਦਾ ਫਿਰਦਾ, ਤੂੰ ਕਿੱਥੇ ਬੈਠਾ ਸੀ ਲੁਕਿਆ? ਮਿਲਣਾ ਤਾਂ ਮੈਂ ਤੈਨੂੰ ਹੀ ਹੈ," ਕਿਉਂਕਿ ਹਸਤਨਾਪੁਰ ਦੇ ਵਿੱਚ ਬਚਨ ਹੋਇਆ ਸੀ ਜਦੋਂ ਦਰੋਪਦੀ ਦੇ ਚੀਰ ਲਾਹੁੰਦਾ ਸੀ ਕਿ ਓ ਦੁਸ਼ਟ ਦੁਸ਼ਾਸਨ, ਆ ਤੇਰੀਆਂ ਦੋਏ ਬਾਹਾਂ ਮੂਲੀ ਵਾਂਗੂ ਪੱਟ ਕੇ ਧਰੂੰ ਮੈਂ।
ਠੀਕ ਹੈ।
ਤੇਰੀ ਹਿੱਕ ਪਾੜ ਕੇ ਪੀਊਂ ਲਹੂ, ਓਨਾ ਚਿਰ ਮੈਂ ਕੁੰਤੀ ਪੁੱਤਰ ਭੀਮ ਨਹੀਂ ਹਾਂ।
ਠੀਕ ਹੈ ਜੀ।
ਮੈਨੂੰ ਕੁੰਤੀ ਦਾ ਜਾਇਆ ਨਾ ਸਮਝੀਂ। ਹੁਣ ਅੱਜ ਆ ਗਿਆ ਮੌਕਾ, ਸਾਹਮਣੇ ਆ ਗਿਆ ਵੀਰ। ਆ ਜਾ, ਕਹਿੰਦਾ, ਤੈਨੂੰ ਤਾਂ ਮੈਂ ਕਿੱਦੇ ਦਾ ਭਾਲਦਾ ਫਿਰਦਾ। ਮੱਲ ਯੁੱਧ ਹੋਇਆ। ਇੱਕ ਹਾਸੇ ਦੀ ਗੱਲ ਹੈ, ਅਸੀਂ ਇਹੀ ਪ੍ਰੋਗਰਾਮ ਲਾਈ ਖੜ੍ਹੇ ਆਪਣੇ ਪਲਾੜੇ।
ਅੱਛਾ ਜੀ।
ਉੱਥੇ ਦੋ ਸੂਰਵੀਰ ਬੈਠੇ, ਰੰਗਰੇਟੇ ਗੁਰੂ ਕੇ ਬੇਟੇ। ਉਹ ਦੋਨੇ ਜਾਣੇ ਬੈਠੇ ਬਾਹਾਂ ਚੜ੍ਹਾਈ ਜਾਣ। ਮੈਂ ਕਿਹਾ, "ਕੀ ਕਰਦੇ ਹੋ?" ਕਹਿੰਦੇ, "ਯਾਰ, ਸਾਨੂੰ ਵੀ ਐਂ ਹੋਇਆ ਖੜ੍ਹਾ ਵੀ ਕਿਤੇ ਦੁਸ਼ਾਸਨ ਦੀ ਜੇ।" ਮੈਂ ਕਿਹਾ, "ਉਹ ਉਰੇ ਨਹੀਂ ਹੈ, ਉਹ ਤਾਂ ਬਹੁਤ ਦੂਰ ਦੀ ਗੱਲ ਹੈ।" ਸੋ ਸੱਜਣੋ, ਜਾਣੇ ਲੋਰ ਚ ਆ ਗਏ ਦੋਨੇ ਜਾਣੇ, ਬਾਹਾਂ ਟੰਗੀ ਜਾਣ। ਮੈਂ ਕਿਹਾ, "ਯਾਰ, ਤੁਹਾਨੂੰ ਕੀ ਹੋ ਗਿਆ, ਤੁਸੀਂ ਐਂ ਕਰੀ ਜਾਂਦੇ ਹੋ?" ਕਹਿੰਦੇ, "ਜੇ ਦੁਸ਼ਾਸਨ ਦੀ ਨਾ ਅਸੀਂ ਵੀ ਪਾੜ ਦਿੰਦੇ ਹੁਣ, ਛੱਡਦੇ ਨਹੀਂ ਤੇ।" ਮੈਂ ਕਿਹਾ, "ਵਾਹ ਓਏ ਸਰਦਾਰੋ, ਅੱਜ 5000 ਸਾਲ ਬਾਅਦ ਵੀ ਤੁਹਾਡੇ 'ਚ ਇੰਨਾ ਜੋਸ਼ ਹੈ।" ਸੋ ਭੀਮ ਨੇ ਸਿੱਟ ਲਿਆ ਉਹ, ਸਿਰ 'ਚ ਗਦਾ ਮਾਰੀ, ਆਹ ਦੋਏ ਬਾਹਾਂ ਮੂਲੀ ਵਾਂਗੂ ਪੱਟ ਕੇ ਉਹਦੀ ਹਿੱਕ ਤੇ ਧਰ ਲਈਆਂ।
ਠੀਕ ਹੈ ਜੀ।
ਕਹਿੰਦਾ, "ਉਹੀ ਬਾਹਾਂ ਨੇ ਓਏ, ਜਿਹਦੇ ਨਾਲ ਤੂੰ ਸਾਡੇ ਘਰ ਵਾਲੀ ਦਰੋਪਦੀ ਦੇ, ਪੰਚਾਲੀ ਦੇ ਚੀਰ ਲਾਹੁੰਦਾ ਸੀ। ਆਹ ਪਈਆਂ ਨੇ ਮੂਲੀਆਂ ਵਾਂਗੂ ਧਰੀਆਂ ਤੇਰੇ ਕੋਲ।" ਹੁਣ ਸਰ੍ਹਾਣੇ ਐਂ ਲਾਹ ਕੇ ਹਿੱਕ ਤੋਂ ਪਰੇ ਕਰਤੀਆਂ, ਆਹ ਪਾ ਕੇ ਦੋਏ ਪੰਜੇ, ਆਹ ਕੌਡੀ ਕੋਲੋਂ ਪਾੜ ਲਈ ਹਿੱਕ। ਜਦੋਂ ਲੱਗਿਆ ਬੁੱਕ ਭਰ ਭਰ ਕੇ ਪੀਣ, ਸਾਰੀ ਸੈਨਾ ਠਠੰਬਰ ਗਈ। ਕਹਿੰਦੇ, "ਭੀਮ ਕਾਹਨੂੰ ਐ, ਇਹ ਤਾਂ ਕੋਈ ਜਿੰਨ ਹੈ। ਉਹ ਦੇਖੋ ਤੁਹਾਡੇ ਸਾਹਮਣੇ ਕਿਵੇਂ ਬੁੱਕ ਭਰ ਭਰ ਪੀ ਜਾਂਦਾ ਹੈ।
ਅੱਛਾ ਜੀ।
ਉਹ ਦੇਖੋ, ਹਿੱਕ ਤੇ ਬੈਠਾ, ਪਾੜੀ ਬੈਠਾ, ਦਬਾ ਦਬ ਜਿੰਨਾ ਖੂਨ ਆਉਂਦਾ ਮਾਰਦਾ ਅੰਦਰ। ਸਾਰੀ ਸੈਨਾ ਭੈਭੀਤ ਹੋ ਕੇ ਲੱਗੀ ਭੱਜਣ। ਦੁਰਯੋਧਨ ਕਹਿੰਦਾ, "ਤੁਹਾਨੂੰ ਕੀ ਹੋ ਗਿਆ?" ਉਹ ਕਹਿੰਦਾ, "ਜਾ ਕੇ ਦੇਖ।" ਕਹਿੰਦੇ, "ਕੀ?" ਕਹਿੰਦਾ, "ਉਹ ਭੀਮ ਨਹੀਂ ਹੈ, ਭੀਮ ਤਾਂ ਊਈਂ ਗੱਲੀਂ ਬਾਤੀਂ ਸੀ, ਉਹ ਤਾਂ ਕੋਈ ਜਿੰਨ ਹੈ, ਉਹ ਜਾ ਕੇ ਦੇਖ ਦੁਸ਼ਾਸਨ ਦਾ ਖੂਨ ਕਿਵੇਂ ਪੀ ਜਾਂਦਾ ਉਹ।" ਸ਼ਕਨੀ ਵਗੈਰਾ ਸਭ ਭੱਜ ਨਿਕਲੇ ਮੈਦਾਨ ਚੋਂ। ਅਖੀਰ ਰਾਜੇ ਕਰਨ ਨੂੰ ਮੈਂ ਦੱਸਿਆ ਵੀ ਉਹ ਵੀ ਪਹਿਲਾਂ ਤਾਂ ਪਰਸਰਾਮ ਦਾ ਸਰਾਪ ਸੀ, ਦੂਜਾ ਉਹਦੀ ਮਾਂ ਕੁੰਡਲ ਕਵਚ ਮੰਗ ਲਿਆਈ, ਤੀਜਾ ਉਹਨੂੰ ਹੋਰ ਗਊ ਦਾ ਸਰਾਪ ਸੀ, ਕਿਉਂਕਿ ਉਹ ਗਊ ਦੇ ਵੱਛੇ ਦੇ ਕਰਨ ਤੋਂ ਤੀਰ ਵੱਜ ਗਿਆ ਸੀ।
ਠੀਕ ਹੈ ਜੀ।
ਉਹਨੇ ਸਰਾਪ ਦਿੱਤਾ ਸੀ ਕਿ ਹੇ ਕਰਨ, ਮਹਾਭਾਰਤ ਦੇ ਜੰਗ 'ਚ ਧਰਤੀ ਤੇਰੇ ਰਥ ਦਾ ਪਹੀਆ ਫੜੂਗੀ, ਤੈਥੋਂ ਕੱਢ ਨਹੀਂ ਹੋਣਾ, ਉੱਥੇ ਤੇਰੀ ਮੌਤ ਅਵੱਸ਼ ਹੈ। ਕੁੰਤੀ ਨਾਲ ਇਹ ਵਚਨ ਕਰਿਆ ਸੀ ਕਰਨ ਨੇ, ਅਗਰ ਮੈਂ ਅਰਜਨ ਨੂੰ ਮਾਰਤਾ, ਤਾਂ ਮੈਂ ਤੇਰੇ ਪੁੱਤਾਂ ਵੱਲੋਂ ਹੋ ਕੇ ਕੌਰਵਾਂ ਦੇ ਖਿਲਾਫ ਜੰਗ ਲੜੂੰਗਾ, ਤੇਰੇ ਪੰਜ ਦੇ ਪੰਜ ਪੂਰੇ ਰਹਿਣਗੇ।
ਠੀਕ ਹੈ ਜੀ।
ਜੇ ਅਰਜਨ ਨੇ ਮੈਨੂੰ ਮਾਰਤਾ, ਫੇਰ ਗੱਲ ਹੋਈ ਪਈ ਹੈ ਬਸ।
ਅੱਛਾ ਜੀ।
ਸੋ ਇਹ ਵਚਨ ਲੈ ਕੇ ਮਾਤਾ ਕੁੰਤੀ ਨੇ ਆ ਕੇ ਦੱਸਤਾ ਸਾਰਾ ਕੁਛ। ਇੱਕ ਉਹਦੇ ਕੋਲ ਜਿਹੜੀ ਅਮੋਘ ਸ਼ਕਤੀ ਸੀ ਬਰਮਾ ਦੀ ਦਿੱਤੀ ਹੋਈ, ਕਹਿੰਦਾ ਇਹ ਜਦੋਂ ਤੂੰ ਕਿਸੇ ਗਲਤ ਬੰਦੇ ਤੇ ਚਲਾਵੇਂਗਾ, ਤੇਰੀ ਮੌਤ ਦਾ ਕਾਰਨ ਬਣੂਗੀ, ਮੌਤ ਦਾ ਕਾਰਨ ਬਣੂਗੀ ਇਹ। ਹੁਣ ਅਮੋਘ ਸ਼ਕਤੀ ਭਗਵਾਨ ਕ੍ਰਿਸ਼ਨ ਨੇ ਪਹਿਲੀ ਰਾਤ ਚਲਵਾਤੀ। ਉਹ ਕਿਵੇਂ ਚਲਵਾਈ ਬਈ? ਭੀਮ ਨੂੰ ਬੁਲਾਇਆ, ਕਹਿੰਦਾ ਭੀਮ, ਕਹਿੰਦਾ ਹਾਂ। ਕਹਿੰਦਾ ਕਰਨ ਮਹਾਬਲੀ ਹੈ, ਕੱਲ੍ਹ ਨੂੰ ਉਹਦੇ ਕੋਲੇ ਅਮੋਘ ਸ਼ਸਤਰ ਹੈ, ਅਰਜੁਨ ਨੂੰ ਮਾਰ ਦੂ। ਫੇਰ ਭਗਵਾਨ ਕ੍ਰਿਸ਼ਨ, ਹੁਣ ਕੀ ਕਰੀਏ? ਕਹਿੰਦਾ ਤੇਰੇ ਮੁੰਡੇ ਘਟੋਤਕਚ ਨੂੰ ਬੁਲਾ।
ਅੱਛਾ ਜੀ।
ਰਾਖਸ਼ ਵਿੱਦਿਆ, ਉਹ ਰਾਤ ਨੂੰ ਵੀ ਆਪਣਾ ਕਾਰੋਬਾਰ ਕਰ ਸਕਦੇ ਨੇ, ਕਿਉਂਕਿ ਭੂਤਾਂ ਰਾਤ ਨੂੰ ਵੀ ਕੰਮ ਕਰਦੀਆਂ ਨੇ। ਕਹਿੰਦਾ ਘਟੋਤਕਚ ਨੂੰ ਬੁਲਾਓ। ਉਹਨੇ ਤਾੜੀ ਮਾਰੀ, ਉਹ ਆ ਗਿਆ। ਦੱਸੋ ਪਿਤਾ ਜੀ। ਕ੍ਰਿਸ਼ਨ ਭਗਵਾਨ ਕਹਿੰਦੇ, ਦੇਖੋ ਅਸੀਂ ਤਾਂ ਸੌਂਦੇ ਹਾਂ, ਪੈਂਦੇ ਹਾਂ, ਆਰਾਮ ਕਰਦੇ ਹਾਂ, ਜੰਗ ਕਰਦੇ ਹਟੇ ਹਾਂ। ਤੂੰ ਆਪਣੀ ਯੁੱਧ ਵਿੱਦਿਆ ਜਿਹੜੀ ਕਰਤ ਵਿੱਦਿਆ, ਉਹ ਰਾਤ ਨੂੰ ਸ਼ੁਰੂ ਕਰ ਦੇ।
ਅੱਛਾ ਜੀ।
ਉਹ ਆਪਣੇ ਮਾਮਿਆਂ ਨੂੰ ਸੱਦ ਲਿਆ, ਨਾਲ ਆਪਣੀ ਮਾਂ ਨੂੰ ਸੱਦ ਲਿਆ। ਵੱਡੇ ਵੱਡੇ ਪੱਥਰ ਚੱਕ ਚੱਕ ਲਿਆਉਂਦੇ ਨੇ, ਸੈਨਾ ਦੇ ਤੰਬੂ ਤੇ ਮਾਰਦੇ ਨੇ, ਜਿੰਨੇ ਥੱਲੇ ਬੰਦੇ ਓਨੇ ਨੂੰ ਦੱਬ ਲੈਂਦੇ ਨੇ। ਹਾਹਾਕਾਰ ਮੱਚ ਗਈ ਵੀ ਹੁਣ ਕਿੱਧਰ ਨੂੰ ਭੱਜੀਏ। ਰਾਜਾ ਦੁਰਯੋਧਨ ਉੱਠਿਆ, ਕਰਨ ਕੋਲੇ ਆਇਆ, ਕਹਿੰਦਾ ਮਹਾਬਲੀ ਕਰਨ, ਆ ਬਚਾ।
ਅੱਛਾ ਜੀ।
ਆ ਸਾਨੂੰ ਹੁਣ ਤੇਰੇ ਬਿਨਾਂ ਕੋਈ ਨਹੀਂ ਬਚਾ ਸਕਦਾ। ਉਹ ਕਹਿੰਦਾ ਉਹ ਮੇਰੇ ਕੋਲ ਇੱਕੋ ਅਸਤਰ ਹੈ, ਜੇ ਮੈਂ ਹੁਣ ਉਹ ਚਲਾਤਾ ਤਾਂ ਇਹ ਤਾਂ ਮਰ ਜੂਗਾ, ਆਪਾਂ ਆਰਾਮ ਨਾਲ ਸੌਂ ਜਾਂਗੇ, ਪਰ ਕੱਲ੍ਹ ਨੂੰ ਮੈਨੂੰ ਅਰਜੁਨ ਮਾਰ ਦੂ। ਕਹਿੰਦਾ ਯਾਰ ਕੱਲ੍ਹ ਵਾਲੀ ਕੱਲ੍ਹ ਦੇਖਾਂਗੇ, ਤੂੰ ਹੁਣ ਸਾਡਾ ਖਹਿੜਾ ਛੁਡਾ।
ਅੱਜ ਦੀ ਬਣੀ ਨਿਬੇੜ।
ਹੁਣ ਵਾਲੀ ਨਿਬੇੜ। ਆ ਤਾਂ ਪਤੰਦਰਾ ਲਿਆਉਂਦੇ ਨੇ, ਕਹਿੰਦਾ 100-100 ਮਣ ਦੇ ਪੱਥਰ, ਚਾਰ ਚਾਰ ਤੰਬੂ ਸੁੱਟ ਦਿੰਦੇ ਨੇ ਥੱਲੇ, ਪਤਾ ਨਹੀਂ ਲੱਗਦਾ ਥੱਲੇ ਕਿੰਨੇ ਕੁ ਬੰਦੇ ਤੇ। ਮਿੱਝ ਕੱਢ ਦਿੰਦੇ ਨੇ ਨਾ, ਹੱਡੀਆਂ ਇੱਥੇ ਹੁੰਦੀਆਂ ਨੇ, ਤੜਕੇ ਨੂੰ ਪਤਾ ਨਹੀਂ ਲੱਗਦਾ ਬੰਦੇ ਕਿੱਥੇ ਨੇ, ਕਿੱਥੋਂ ਭਾਲਾਂਗੇ ਸੈਨਾ, ਇਹ ਸਾਰਿਆਂ ਨੂੰ ਰਾਤੇ ਰਾਤ ਮਾਰ ਦੂ। ਉਹ ਕਰਨ ਨੇ ਫਿਰ ਨਿਸ਼ਾਨਾ ਸੇਧ ਕੇ ਉਹ ਜਿਹੜਾ ਅਮੋਘ ਅਸਤਰ ਸੀਗਾ ਬ੍ਰਹਮਾ ਦਾ ਦਿੱਤਾ ਹੋਇਆ, ਉਹ ਛੱਡਤਾ। ਘਟੋਤਕਚ ਦਾਏਂ ਡਿੱਗ ਪਿਆ, ਬੰਦ ਹੋ ਗਈ ਪੱਥਰ ਬਰਸਾਉਣੇ, ਪੱਥਰ ਆਉਣੇ। ਸਾਰੇ ਰਾਹ ਸਾਫ਼ ਕਰਕੇ ਕ੍ਰਿਸ਼ਨ ਨੇ ਹੁਣ ਇੱਕ ਪਰਸਰਾਮ ਕੋਲੇ ਗਿਆ ਸੀ ਇਹ ਵਿੱਦਿਆ ਸਿੱਖਣ।
ਅੱਛਾ ਜੀ।
ਬ੍ਰਾਹਮਣ ਦਾ ਬੱਚਾ ਜੇ ਇੱਕ ਸੂਈ ਵੀ ਵੱਜ ਜੇ ਸਰੀਰ 'ਚ ਉਹਦੀ ਲੱਗ ਜਾ, ਕਹਿੰਦਾ, "ਹਾਏ ਹਾਏ ਬੇਬੇ ਮਰ ਗਿਆ।" ਜਿਵੇਂ ਕੋਈ ਢੱਠਾ ਕਹੇ ਜੀ, ਢੱਠਾ ਲੱਗ ਗਿਆ, ਬੜ੍ਹਕਾਂ ਮਾਰਨ।
ਅੱਛਾ ਜੀ।
ਕਹਿੰਦੇ ਬੜ੍ਹਕਾਂ ਮਾਰਦਾ? ਕਹਿੰਦਾ ਹਾਂ, ਮੈਨੂੰ ਢੱਠਾ ਕਹਿੰਦੇ ਨੇ। ਮੂਹਰੇ ਇੱਕ ਜੋਰਾਵਰ ਆ ਗਿਆ ਡਾਂਗ ਵਾਲਾ, ਉਹ ਢੱਠਾ ਮੋਕ ਮਾਰਨ ਲੱਗ ਗਿਆ। ਕਹਿੰਦਾ ਮੋਕ ਮਾਰਦਾ? ਕਹਿੰਦਾ ਬਾਣੀਆਂ ਦਾ ਛੱਡਿਆ ਹੋਇਆ, ਮੋਕ ਤਾਂ ਮਾਰਦਾ। ਸੋ ਜਦੋਂ ਗਾਹਾਂ ਮੂਹਰੋਂ ਡਾਂਗ ਵਾਲਾ ਟੱਕਰ ਜੇ ਨਾ, ਫਿਰ ਸਾਰੇ ਭਾਈ ਬਣ ਜਾਂਦੇ ਨੇ। ਨਹੀਂ ਫਿਰ ਐਵੇਂ ਲਲਕਾਰੇ ਛੱਡੀ ਜਾਣਗੇ, ਊ ਬੀਹੀ ਚ ਦੇ ਤੇਰੀ ਦੀ, ਲੈ ਤੇਰੀ ਦੀ। ਜਦੋਂ ਗਾਹਾਂ ਨਿਉਂਦਾ ਪਾਉਣ ਵਾਲਾ ਮਿਲ ਜੇ, ਓਏ ਦੂਜੇ ਨੂੰ, "ਏ ਚੁੱਪ ਕਰ ਓਏ, ਬਾਈ ਦਾ ਘਰ ਆ ਗਿਆ, ਇੱਥੇ ਆਪਾਂ ਨਹੀਂ ਗੱਲ ਕਰਨੀ, ਬਾਈ ਦਾ ਘਰ ਆ ਗਿਆ।" ਚੁੱਪ ਕਰਕੇ ਲੰਘ ਜਾਂਦੇ, ਕਿ ਉਹਨੂੰ ਪਤਾ ਹੁੰਦਾ ਵੀ ਤੈਂਬੜ ਹੁਣ ਮਾਰੂ ਮੌਰਾਂ 'ਚ।
ਜਿਵੇਂ ਕਿਸੇ ਨੇ ਕਿਹਾ ਸੀ, ਉਹ ਗੱਲ ਵਿਚਾਲੇ ਟੋਕਣੀ ਮਾੜੀ ਹੁੰਦੀ ਹੈ, ਪਰ ਕਹਿਣੀ ਪੈ ਜਾਂਦੀ ਜਦੋਂ ਯਾਦ ਆ ਜੇ। ਕੋਈ ਘੋੜੀ ਤੇ ਚੜ੍ਹਿਆ ਫਿਰੇ, ਕਹਿੰਦਾ ਕਰੇ ਆਓ ਨੇਤਰੋ ਮੈਦਾਨ ਚ ਓਏ, 900 ਵਿੱਘਾ ਹੈ, ਮੇਰੇ ਕੋਲੇ 900 ਵਿੱਘਾ ਹੈ। ਉਹ ਭਾਈ ਚੁੱਪ ਕਰਕੇ ਲੋਕ ਲੰਘੀ ਗਏ। ਇੱਕ ਜਮਾ ਮਲੰਗ ਫਿਰਦਾ ਸੀ, ਕੋਲੇ ਉਹਦੇ ਖੂੰਡਾ।
ਅੱਛਾ ਜੀ।
ਘੋੜੀ ਤੇ ਬੈਠੇ ਤੇ ਦੋ ਮਾਰੇ ਮਗਰ ਦੀ ਟਕਾ ਕੇ, ਕਹਿੰਦਾ ਯਾਰ ਕੋਲੇ ਖੁੱਡ ਨਹੀਂ, ਜਾ ਕਰ ਲੈ ਜਿਹੜਾ ਕੋਈ ਕਰਨਾ ਹੈ। ਸੋ ਹੁਣ ਉਹ ਕਰਨ ਕੋਲ ਜਦੋਂ ਕਰਨ ਗਿਆ ਵਿੱਦਿਆ ਸਿੱਖਣ, ਪਰਸਰਾਮ ਜੀ ਵਿੱਦਿਆ ਸਿਖਾਈ ਜਾਂਦੇ ਆ।
ਠੀਕ ਹੈ ਜੀ।
ਇੱਕ ਦਿਨ ਕੀੜਾ ਲੜ ਗਿਆ, ਕਿਉਂ ਪੱਟ ਦੇ ਉੱਤੇ ਸਿਰ ਧਰੀ ਪਿਆ, ਉਹਦੇ ਕੀੜਾ ਲੜ ਗਿਆ, ਬੜਾ ਲਹੂ ਐ ਧਾਰ ਚੱਲ ਪਈ।
ਠੀਕ ਹੈ।
ਜਦੋਂ ਪਰਸਰਾਮ ਦੀ ਖੁੱਲ੍ਹੀ ਅੱਖ, ਉਹਨੇ ਦੇਖਿਆ ਲਹੂ, ਵੀ ਇਹ ਬ੍ਰਾਹਮਣ ਦਾ ਬੱਚਾ ਤਾਂ ਹੈ ਨਹੀਂ। ਜੇ ਬ੍ਰਾਹਮਣ ਦਾ ਬੱਚਾ ਹੁੰਦਾ, ਚੰਘਿਆੜ ਮਾਰਨੀ ਤੇ ਨੇ। ਕਹਿੰਦਾ ਵੀ ਸੱਚ ਦੱਸ ਕੌਣ ਹੈ ਤੂੰ?
ਅੱਛਾ ਜੀ।
ਕਹਿੰਦਾ ਬਿਲਕੁਲ ਜੇ ਹੁਣ ਝੂਠ ਬੋਲਾਂ ਨਾ, ਫਿਰ ਮੈਨੂੰ ਪਰਸਰਾਮ ਕਹਿੰਦੇ ਨੇ। ਕਹਿੰਦਾ ਜੀ ਜਮਾ ਝੂਠ ਨਹੀਂ ਬੋਲਦਾ, ਮੈਂ ਤਾਂ ਛੱਤਰੀ ਹਾਂ। ਕਹਿੰਦਾ ਜਾ ਫਿਰ ਮੇਰੀ ਵਿੱਦਿਆ ਤੈਨੂੰ ਜੰਗ ਦੇ ਵਿੱਚ ਭੁੱਲ ਜੂਗੀ।
ਠੀਕ ਹੈ ਜੀ।
ਤੈਂ ਝੂਠ ਮਾਰ ਕੇ ਵਿੱਦਿਆ ਲਈ ਹੈ। ਇਹ ਝੂਠ ਮਾਰ ਕੇ ਵਿੱਦਿਆ ਲੈਣੀ ਵੀ ਬਹੁਤ ਮਹਾਪਾਪ ਹੈ। ਕਹਿੰਦਾ ਤੈਂ ਝੂਠ ਮਾਰ ਕੇ ਵਿੱਦਿਆ ਲਈ ਹੈ ਕਿ ਜਾ ਤੈਨੂੰ ਇਹ ਜੰਗ 'ਚ ਭੁੱਲ ਜੂਗੀ, ਕੁਛ ਯਾਦ ਨਹੀਂ ਰਹਿਣਾ ਤੇਰੇ ਮੇਰੀ ਵਿੱਦਿਆ ਦੱਸੀ ਦਾ। ਸੋ ਇਹ ਚਾਰ ਪੰਜ ਕਾਰਨਾਂ ਕਰਕੇ ਦੂਸਰੇ ਦਿਨ ਜਦੋਂ ਭੀਮ ਨੇ ਜੰਗ ਮਚਾਤਾ, ਉਧਰੋਂ ਫਿਰ ਆ ਗਿਆ ਉਹ ਟਾਈਮ ਜਿਹੜਾ ਗਊ ਨੇ ਦਿੱਤਾ ਸੀ, ਧਸ ਗਿਆ ਰਥ ਧਰਤੀ ਦੇ ਵਿੱਚ। ਹੁਣ ਭਗਵਾਨ ਅਰਜਨ ਨੂੰ ਕਹਿੰਦੇ ਨੇ, ਕਹਿੰਦੇ ਅਰਜਨ ਮੌਕਾ ਸਾਂਭ।
ਅੱਛਾ ਜੀ।
ਕਹਿੰਦਾ ਕਿਉਂ ਜੀ? ਹੁਣ ਕਰਨ ਕਹਿੰਦਾ ਹੱਥ ਬੰਨ੍ਹ ਕੇ, ਹੱਥ ਐ ਖੜ੍ਹਾ ਕਰਕੇ ਕਹਿੰਦਾ ਇਹ ਅਧਰਮ ਹੈ, ਅਧਰਮ ਹੈ। ਕਹਿੰਦਾ ਜਦੋਂ ਮੇਰੇ ਕੋਲ ਸ਼ਸਤਰ ਹੀ ਨਹੀਂ ਕੋਈ, ਕਹਿੰਦਾ ਤੂੰ ਸ਼ਸਤਰ ਚਲਾ ਰਿਹਾ।
ਠੀਕ ਹੈ ਜੀ।
ਇਹ ਯੁੱਧ ਦਾ ਨੇਮ ਨਹੀਂ ਹੈ। ਉਹ ਕਹਿੰਦਾ ਉਦੋਂ ਨੇਮ ਕਿੱਧਰ ਗਿਆ ਤੀ ਵੀ ਕਰਨ, ਜਦੋਂ ਤੁਸੀਂ ਅੱਠ ਜਣਿਆਂ ਨੇ ਇਕੱਠੇ ਹੋ ਕੇ ਅਭਿਮਨਿਊ ਮਾਰਿਆ ਸੀ, ਜਦੋਂ ਤੁਸੀਂ ਸਭਾ ਦੇ ਵਿੱਚ ਬੈਠੇ ਦਰੋਪਦੀ ਦਾ ਚੀਰ ਹਰਨ ਦੇਖ ਰਹੇ ਸੀ, ਤਾੜੀਆਂ ਮਾਰ ਰਹੇ ਸੀ, ਉਦੋਂ ਧਰਮ ਕਿੱਧਰ ਗਿਆ ਸੀ ਤੁਹਾਡਾ? ਉਦੋਂ ਕਿੱਥੇ ਗਿਆ ਸੀ ਧਰਮ? ਜਾਣੀ ਗੱਲ ਨਹੀਂ ਔੜੀ, ਅਰਧ ਚੰਦਰ ਬਾਣ ਮਾਰ ਕੇ ਅਰਜਨ ਨੇ ਕਰਨ ਦਾ ਸੀਸ ਪਰੇ ਧਰਤੀ ਤੇ ਰੱਖਤਾ।
ਠੀਕ ਹੈ ਜੀ।
ਇੱਥੋਂ ਹੁਣ 17ਵੇਂ ਦਿਨ ਦਾ ਜੰਗ ਬੰਦ ਹੋ ਗਿਆ, ਰਹਿ ਗਿਆ 18ਵਾਂ ਦਿਨ ਬਾਕੀ। ਹੁਣ ਦੁਰਯੋਧਨ ਨੇ ਸੋਚਿਆ ਮੈਂ ਇਕੱਲਾ ਹੀ ਰਹਿ ਗਿਆ, ਤਿੰਨ ਜਾਣੇ ਰਹਿ ਗਏ, ਅਸ਼ਵੱਥਾਮਾ ਅਤੇ ਦੋ ਹੋਰ, ਇਹ ਜੰਗ ਦੇ ਵਿੱਚੋਂ ਬਾਹਰ।
ਅੱਛਾ ਜੀ।
ਹੁਣ ਉਹ ਜਦੋਂ ਦੁਰਯੋਧਨ ਨੂੰ ਪਾਣੀ ਦੇ ਵਿੱਚ ਲੁਕਣ ਦਾ ਅਭਿਆਸ ਸੀ, ਉਹ ਕੋਲੇ ਇੱਕ ਤਲਾਅ ਸੀਗਾ, ਉਹ ਤਲਾਅ ਦੇ ਵਿੱਚ ਜਾ ਕੇ ਅਲੋਪ ਹੋ ਗਿਆ। ਕੁਛ ਬੰਦਿਆਂ ਨੇ ਦੇਖ ਲਿਆ, ਜਿਵੇਂ ਆਪਾਂ ਬੈਠੇ ਆਂ। ਉਹ ਜਦੋਂ ਭਾਲਦੇ ਭਾਲਦੇ ਉੱਥੇ ਆਏ ਪਾਂਡੋ, ਵੀ ਦੁਰਯੋਧਨ ਦੇ ਮਾਰੇ ਤੋਂ ਬਿਨਾਂ ਤਾਂ ਜੋ ਆਪਣਾ ਜੰਗ ਕਹਿ ਨਹੀਂ ਸਕਦੇ ਵੀ ਜਿੱਤ ਗਏ। ਹੁਣ ਉਹ ਬੰਦਿਆਂ ਨੇ ਦੱਸਤਾ ਵੀ ਇੱਕ ਮੁਕਟਧਾਰੀ ਸੂਰਮਾ ਆਹ ਤਲਾਅ 'ਚ ਵੜਿਆ।
ਅੱਛਾ ਜੀ।
ਤਲਾਅ 'ਚੋਂ ਜਾ ਕੇ ਦੁਰਯੋਧਨ ਨੂੰ ਲੱਗੇ ਆਵਾਜ਼ਾਂ ਮਾਰਨ ਵੀ ਆ ਜੰਗ, ਜੰਗ ਕਰ ਸਾਡੇ ਨਾਲ। ਹੁਣ ਵੀ ਕਰਨ ਦਾ, ਆਪਣਾ ਦੁਰਯੋਧਨ ਦਾ ਗੁਰੂ,
ਅੱਛਾ ਜੀ।
ਵੀ ਜਿਹਨੂੰ ਬਲਭੱਦਰ ਜੀ ਕਹਿੰਦੇ ਨੇ, ਕ੍ਰਿਸ਼ਨ ਦਾ ਵੱਡਾ ਭਰਾ, ਉਹ ਹਲ ਹਰ ਟਾਈਮ ਆਪਦੇ ਮੋਢੇ ਤੇ ਰੱਖਦਾ ਸੀ। ਹਲਧਰ ਵੀ ਕਹਿੰਦੇ ਨੇ ਉਹਨੂੰ, ਬਲਰਾਮ ਜੀ ਵੀ ਕਹਿੰਦੇ ਨੇ। ਉਹ ਹਲ ਲੈ ਕੇ ਆ ਗਿਆ। ਹੁਣ ਸ਼ਰਤਾਂ ਬੰਨ੍ਹਣ ਲੱਗ ਗਿਆ ਦੁਰਯੋਧਨ।
ਅੱਛਾ।
ਕਹਿੰਦਾ ਵੀ ਮੈਂ ਤਾਂ ਇਕੱਲੇ ਭੀਮ ਨਾਲ ਲੜੂੰ। ਕ੍ਰਿਸ਼ਨ ਕਹਿੰਦਾ ਤਥਾਸਤੂ, ਅਸੀਂ ਬਹਿ ਕੇ ਦੇਖਾਂਗੇ।
ਠੀਕ ਹੈ ਜੀ।
ਹੋਰ ਕੋਈ ਭੀਮ ਦੀ ਮਦਦ ਨਹੀਂ ਕਰੂਗਾ, ਕਿਉਂਕਿ 12 ਸਾਲ ਲੋਹੇ ਦੀ ਮੂਰਤੀ ਬਣਾ ਕੇ ਨਾ ਦੁਰਯੋਧਨ 12 ਸਾਲ ਉਹਦੇ ਨਾਲ ਗਦਾ ਯੁੱਧ ਕਰਦਾ ਰਿਹਾ, ਜਿਵੇਂ ਮੱਲ ਜੋਰ ਕਰਦੇ ਨੇ। ਰੋਜ਼ ਉਹਦੇ ਗਦੇ ਮਾਰਦਾ, ਆਥਣ ਤੜਕੇ ਪ੍ਰੈਕਟਿਸ ਕਰਦਾ, ਮੂਰਤੀ ਲੋਹੇ ਦੀ ਬਣੀ ਹੋਈ।
ਠੀਕ ਹੈ।
ਹੁਣ ਜਦੋਂ ਬਾਹਰ ਨਿਕਲਿਆ, ਸਾਰੀਆਂ ਸ਼ਰਤਾਂ ਕ੍ਰਿਸ਼ਨ ਨੇ ਓਟ ਲਈਆਂ। ਕਹਿੰਦਾ ਜਮੇ ਹੀ ਕੋਈ ਹੱਥ ਨਹੀਂ ਲਾਉਂਦਾ ਤੈਨੂੰ। ਅਸੀਂ ਆ ਬੈਠੇ ਆਂ, ਉਹ ਖੜ੍ਹਾ ਭੀਮ, ਆ ਜੰਗ ਕਰੋ। ਦੋਨੇ ਮੱਲ ਯੁੱਧ ਕਰਨ ਲੱਗ ਗਏ। ਜਦੋਂ ਨਾ ਕਿਸੇ ਪਾਸੋਂ ਲੋਟ ਆਉਂਦਾ ਦਿਸਿਆ, ਤਾਂ ਫਿਰ ਭਗਵਾਨ ਨੂੰ ਛਲੀਆ ਕਹਿੰਦੇ ਨੇ ਕ੍ਰਿਸ਼ਨ ਨੂੰ।
ਅੱਛਾ ਜੀ।
ਬਲ ਕਰ ਕਾਰਜ ਨਾ ਸਰੇ, ਢੰਗ ਨਾਲ ਹੋ ਜਾਏ। ਢੰਗ ਨਾਲ ਜੇ ਕੰਮ ਕਰਨਾ ਹੈ। ਫਿਰ ਭਗਵਾਨ ਨੇ ਬੈਠੇ ਨੇ ਇਸ਼ਾਰੇ ਨਾਲ, ਜਦੋਂ ਭੀਮ ਦਾ ਐ ਨਿਗਾਹ ਹੋਈ ਸਾਹਮਣੇ, ਕੀ ਕਰਿਆ? ਇੱਥੇ ਹੱਥ ਮਾਰਿਆ। ਅੱਛਾ। ਵੀ ਬਾਕੀ ਤਾਂ ਇਹ ਬਜਰ ਦਾ ਬਣਿਆ ਹੋਇਆ, ਇੱਥੋਂ ਟੁੱਟੂ ਜੇ ਟੁੱਟੂ ਇਹ। ਫਿਰ ਭੀਮ ਨੇ ਭੰਨਤੀਆਂ ਦੋਨੇ ਜੰਘਾਂ।
ਅੱਛਾ ਜੀ।
ਸਿੱਟ ਲਿਆ, ਅੱਧ ਮਰਿਆ ਹੋ ਗਿਆ। ਉਹਨੂੰ ਵਰਦਾਨ ਤੀ ਵੀ ਜਦ ਖੁਸ਼ੀ ਤੇ ਗਮੀ ਇਕੱਠੀਆਂ ਹੋ ਜਾਣ, ਉਦੋਂ ਤੇਰੀ ਮ੍ਰਿਤੂ ਹੋਊਗੀ।
ਅੱਛਾ ਜੀ।
ਹੁਣ ਕਿਰਤ ਵਰਮਾ ਤੇ ਅਸ਼ਵਤਥਾਮਾ ਦੁਰਯੋਧਨ ਦੇ ਕੋਲੇ ਆਏ, ਸਾਰੇ ਜੈ ਜੈਕਾਰ ਬੁਲਾ ਕੇ ਤੁਰ ਗਏ।
ਠੀਕ ਹੈ।
ਰਾਤਰੀ ਦਾ ਟਾਈਮ ਹੈ। ਭਗਵਾਨ ਕ੍ਰਿਸ਼ਨ ਕਹਿੰਦਾ, ਅੱਜ ਇੱਥੇ ਨਹੀਂ ਪੈਣਾ।
ਅੱਛਾ ਜੀ।
ਕਹਿੰਦੇ, ਕਿਉਂ? ਕਹਿੰਦਾ, ਮੈਂ ਤੁਹਾਨੂੰ ਦੱਸਤਾ ਮੈਂ। ਇਹਨਾਂ ਨੂੰ ਲੈ ਕੇ ਕਿਤੇ ਹੋਰ ਚਲੇ ਗਏ। ਹੁਣ ਦਰੋਪਦੀ ਪੰਚਾਲੀ ਦੇ ਪੰਜ ਪੁੱਤਰ ਪਏ ਨੇ ਸੁੱਤੇ ਉਸ ਕੈਂਪ ਦੇ ਵਿੱਚ, ਸ਼ਿਵਰ ਦੇ ਵਿੱਚ।
ਠੀਕ ਹੈ ਜੀ।
ਉਹ ਕਿਰਤ ਵਰਮਾ, ਅਸ਼ਵਤਥਾਮਾ, ਇੱਕ ਹੋਰ, ਇਹ ਤਿੰਨ ਜਾਣੇ ਉਹਨਾਂ ਪੰਜਾਂ ਬੱਚਿਆਂ ਦੇ ਸਿਰ ਵੱਢ ਕੇ ਲੈ ਗਏ। ਸਿਰ ਵੱਢ ਕੇ ਜਾ ਕੇ ਰਾਤਰੀ ਦੇ ਟਾਈਮ ਹੀ ਕਹਿੰਦੇ, ਲਓ ਮਹਾਰਾਜ ਦੁਰਯੋਧਨ ਮਹਾਰਾਜ, ਮੋਰਚਾ ਫਤਿਹ ਹੋ ਗਿਆ, ਪਾਂਡੂ ਤਾਂ ਪੰਜੇ ਚਿੱਪ ਤੇ।
ਅੱਛਾ ਜੀ।
ਕਹਿੰਦਾ, ਦਿਖਾਓ ਸਿਰ। ਜਦੋਂ ਭੀਮ ਦਾ ਸਿਰ ਕਹਿ ਕੇ ਫੜਾਇਆ ਦੂਜੇ ਨੰਬਰ ਤੇ ਵੀ ਆਹ ਸਿਰ ਭੀਮ ਦਾ ਹੈ। ਉਹਨੇ ਲੈ ਕੇ, ਜਿਵੇਂ ਤੁਸੀਂ ਅਮਰੂਦ ਖਾਂਦੇ ਹੋ, ਐਂ ਜਦੋਂ ਕਰਿਆ ਲੈ ਕੇ ਮੁੱਠੀਆਂ ਦੇ ਵਿੱਚ ਐਂ, ਉਹ ਲੱਡੂ ਵਾਂਗੂ ਫਿਸ ਗਿਆ।
ਅੱਛਾ ਜੀ।
ਦੁਰਯੋਧਨ ਪਹਿਲਾਂ ਤਾਂ ਹਰਖਿਆ, ਹਰਸ਼ ਬੈਠਾ ਸੀ ਖੁਸ਼ੀ 'ਚ ਵੀ ਵਾਹ, ਬੜਾ ਵਧੀਆ ਕੰਮ ਕਰਿਆ ਤੁਸੀਂ, ਆਪਣੀ ਜੈ ਜੈਕਾਰ ਹੋ ਗਈ, ਚਲੋ ਮੈਂ ਮਰ ਗਿਆ ਤਾਂ ਕੀ ਹੋ ਗਿਆ, ਤੁਸੀਂ ਰਾਜ ਕਰ ਲਿਓ। ਜਦੋਂ ਉਹਨੇ ਦੇਖਿਆ ਵੀ ਇਹ ਤਾਂ ਦਰੋਪਦੀ ਪੁੱਤਰਾਂ ਨੂੰ ਵੱਢੇ, ਮਾਰ ਕੇ ਹਿੱਕ ਤੇ ਹੱਥ, ਕਹਿੰਦਾ, ਉਹ ਤੁਸੀਂ ਤਾਂ ਸਾਡਾ ਕੋਈ ਕਿਰਿਆ ਕਰਮ ਕਰਨ ਵਾਲਾ ਨਾ ਛੱਡਿਆ, ਤੁਸੀਂ ਤਾਂ ਸਾਡੇ ਜਵਾਕ ਹੀ ਮਾਰ ਲਏ। ਜਦੋਂ ਐ ਗਮੀ ਹੋ ਗਈ ਮਨ ਨੂੰ, ਜਰਕ ਦੇ ਕੇ ਡਿੱਗ ਪਿਆ ਦੁਰਯੋਧਨ ਦਾ ਭੌਰ ਅੜਾਰੀ ਮਾਰ ਗਿਆ। ਨਾਮਦੇਵ ਜੀ ਨੇ ਲਿਖਿਆ, ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, 12 ਯੋਜਨ ਛਤਰ ਝੁਲੇਤਾ, ਦੇਹੀ ਗਿਰਝਨ ਖਾਈ। ਕਹਿੰਦਾ ਉਹਨੂੰ ਫੂਕਣ ਵਾਲਾ ਕੋਈ ਨਹੀਂ ਸੀ, ਗਿਰਝਾਂ ਨੇ ਦੇਹ ਖਾਧੀ ਹੈ ਰਾਜੇ ਦੁਰਯੋਧਨ ਦੀ, ਛਤਰਪਤੀ ਦੀ। ਕਿੰਨਾ ਹੁੰਦਾ ਸੀ ਫਾਸਲਾ ਜਿਹੜਾ ਸਿਰ ਤੇ ਛਤਰ ਝੁੱਲ ਗਿਆ, ਨਾਮਦੇਵ ਜੀ ਕਹਿੰਦੇ ਨੇ ਜਿਹਨੂੰ, 12 ਯੋਜਨ, 4 ਕੋਹ ਦਾ ਇੱਕ ਯੋਜਨ ਹੁੰਦਾ ਹੈ।
ਅੱਛਾ ਜੀ।
48 ਕੋਹ ਉੱਚਾ ਰਾਜੇ ਦੁਰਯੋਧਨ ਤੇ ਦੁਆਪਰ ਯੁੱਗ ਦੇ ਵਿੱਚ ਛਤਰ ਝੁੱਲ ਗਿਆ, 48 ਕੋਹ ਉੱਚਾ। ਜਿਵੇਂ ਸਾਡੇ ਆਪਣਾ ਵਾਲਾ ਅਮਰੂਦਾਂ ਕੰਨੀ ਮਾਰਦਾ ਨਿਗਾਹ। ਸੋ ਸੱਜਣੋ, ਇਹ ਸੀ ਮਹਾਭਾਰਤ ਦੀ ਕਥਾ। ਸੋ ਇੱਥੇ ਆਪਾਂ ਵਿਰਾਮ ਦਿੰਦੇ ਹਾਂ, ਕਿਉਂਕਿ ਦੁਰਯੋਧਨ ਦੀ ਮ੍ਰਿਤੂ ਹੋ ਚੁੱਕੀ ਹੈ। ਪਾਂਡੋ ਦੂਸਰੇ ਰਾਜ ਭਾਗ ਸਾਂਭਣ ਦੀਆਂ ਤਿਆਰੀਆਂ ਕਰਦੇ ਨੇ। ਭਗਵਾਨ ਕ੍ਰਿਸ਼ਨ ਜਦੋਂ ਦੂਜੇ ਦਿਨ ਲੈ ਕੇ ਆਏ, ਪਤਾ ਲੱਗਿਆ ਕਿ ਆਹ ਹੈ। ਫਿਰ ਕੀ ਹੋਇਆ? ਉਹ ਆ ਕੇ ਦਿਲਾਸਾ ਦੇਣ ਲੱਗੇ ਸਾਰੇ ਪਰਿਵਾਰ ਨੂੰ। ਕ੍ਰਿਸ਼ਨ ਜੀ, ਉਹ ਇਹ ਹੋਣਾ ਸੀ, ਇਹ ਲਿਖਿਆ ਹੈ, ਲਿਖਤ ਕਾਰ ਹੈ, ਫਲਾਣੀ ਕਾਰ ਹੈ। ਹੁਣ ਉਹਦਾ ਮਨ ਦੇ ਵਿੱਚ ਜਿਹੜਾ ਵੈਰ ਵਿਰੋਧ ਸੀ, ਉਹਦਾ ਪਤਾ ਸੀ ਵੀ ਜੇ ਧ੍ਰਿਤਰਾਸ਼ਟਰ ਅੰਨ੍ਹੇ ਦੇ ਮੂਹਰੇ, ਆਮ ਕਹਾਵਤ ਹੈ, ਸਦੀਆਂ ਤੋਂ ਚੱਲੀ ਆਉਂਦੀ ਹੈ, ਪ੍ਰੇਤ ਦਾ ਧੱਕਾ ਬੁਰਾ, ਅੰਨ੍ਹੇ ਦਾ ਜੱਫਾ ਬੁਰਾ।
ਹਾਂ ਜੀ।
ਕਹਿੰਦਾ ਵੀ ਮੈਨੂੰ ਭੀਮ ਨੂੰ ਮਿਲਾ ਦਿਓ, ਮੈਨੂੰ ਹੋਰ ਕਿਸੇ ਦੀ ਲੋੜ ਨਹੀਂ।
ਠੀਕ ਹੈ ਜੀ।
ਭਗਵਾਨ ਕ੍ਰਿਸ਼ਨ ਜਾਣੀ ਜਾਣ ਸੀ ਵੀ ਜਦੋਂ ਅੰਨ੍ਹੇ ਦੇ ਜੱਫੇ 'ਚ ਦੇਤਾ ਭੀਮ, ਇਹ ਤਾਂ ਚਕਨਾਚੂਰ ਕਰ ਦੂ।
ਅੱਛਾ ਜੀ।
ਉਹ ਲਿਆ ਕੇ ਲੋਹੇ ਦੀ ਮੂਰਤੀ, ਉਹਦਾ ਹੱਥ ਪਾਤਾ, ਕਹਿੰਦੇ, ਆਹ ਤੀ ਜੀ, ਆਹ ਲਓ ਮਿਲੋ ਭੀਮ ਨੂੰ।
ਠੀਕ ਹੈ ਜੀ।
ਜਦੋਂ ਪਾਇਆ ਜੱਫਾ ਅੰਨ੍ਹੇ ਨੇ ਉੱਤੋਂ ਦੀ, ਚਕਨਾਚੂਰ ਕਰਤੀ ਮੂਰਤੀ। ਅੱਛਾ। ਚਿੱਪਤੀ ਜਮਾਂ। ਅੰਨ੍ਹੇ ਦਾ ਜੱਫਾ ਐਵੇਂ ਨਹੀਂ ਕਿਹਾ ਕਿਸੇ ਨੇ। ਸੋ ਅੰਨ੍ਹੇ ਨੂੰ ਪਤਾ ਹੁੰਦਾ ਵੀ ਜੇ ਮੈਂ ਛੱਡਤਾ ਮੈਨੂੰ ਮਾਰੂ ਇਹ, ਵੀ ਹੁਣ ਛੱਡਾਂ ਨਾ, ਜੱਫਾ ਲੱਗਿਆ ਹੋਇਆ। ਪ੍ਰੇਤ ਦਾ ਧੱਕਾ ਬੁਰਾ, ਜੇ ਪ੍ਰੇਤ ਧੱਕਾ ਮਾਰ ਜੇ, ਇਹ ਵੀ ਬਹੁਤ ਬੁਰੀ ਬਲਾ ਹੈ। ਸੋ ਫੇਰ ਕੀ ਹੋਇਆ? ਰੋਣ ਲੱਗ ਗਿਆ ਧ੍ਰਿਤਰਾਸ਼ਟਰ, ਅੰਨ੍ਹਾ ਕੌਰਵਾਂ ਦਾ ਬਾਪ। ਕਹਿੰਦਾ, ਕੀ ਗੱਲ ਰੋਂਦੇ ਹੋ? ਭਗਵਾਨ ਪੁੱਛਦੇ ਨੇ। ਕਹਿੰਦਾ, ਬਹੁਤ ਅਨਰਥ ਹੋ ਗਿਆ।
ਅੱਛਾ ਜੀ।
ਬਸ ਜਿਹੋ ਜਿਹਾ ਭੀਮ, ਉਹੋ ਜਿਹਾ ਦੁਰਯੋਧਨ। ਕਹਿੰਦਾ, ਭੀਮ ਵੀ ਮੇਰੇ ਹੱਥੋਂ ਮਾਰਿਆ ਗਿਆ। ਉਹ ਕਹਿੰਦੇ, ਨਹੀਂ ਨਹੀਂ, ਘਬਰਾਓ ਨਾ ਮਹਾਰਾਜ, ਘਬਰਾਓ ਨਾ। ਕਹਿੰਦੇ, ਕਿਉਂ? ਫੇਰ ਭੀਮ ਦਾ ਹੱਥ ਫੜਾਤਾ, ਕਹਿੰਦੇ, ਭੀਮ ਤਾਂ ਆਹ ਖੜਾ ਹੈ।
ਅੱਛਾ ਜੀ।
ਕਹਿੰਦਾ, ਜਿਉਂਦਾ ਇਹ? ਕਹਿੰਦਾ, ਵਾਹ ਜੀ ਵਾਹ। ਕਹਿੰਦਾ, ਭਗਵਾਨ, ਤੇਰੀਆਂ ਤੂੰ ਹੀ ਜਾਣਦਾ। ਕਹਿੰਦਾ, ਮੈਨੂੰ ਪਹਿਲਾਂ ਪਤਾ ਸੀ ਵੀ ਤੁਹਾਡੇ ਦਿਮਾਗ ਦੇ ਵਿੱਚ ਹਰਖ ਭਰਿਆ ਹੋਇਆ ਵੀ ਮੇਰੇ ਪੁੱਤਰਾਂ ਨੂੰ ਸਭ ਤੋਂ ਵੱਧ ਭੀਮ ਨੇ ਮਾਰਿਆ। ਸੋ ਭੀਮ ਨਾਲ ਜਿਹੜੀ ਤੁਸੀਂ ਕਰਨੀ ਤੋਂ ਪਹਿਲਾਂ ਕਰ ਹੀ ਚੁੱਕੇ ਹੋ। ਇਹੀ ਖਿਆਲ ਸੀ ਮੇਰੇ ਮਨ ਦੇ ਵਿੱਚ ਵੀ ਜੇ ਭੀਮ ਫੜਾਤਾ, ਭੀਮ ਦੇ ਚਿੱਬ ਕੱਢ ਦੂ ਇਹ, ਛੱਡਣਾ ਨਹੀਂ ਇਹਨੇ।
ਸੋ ਅਫੀਮ ਫੜਾਇਆ ਨਹੀਂ ਹੈ। ਆਪ ਸਾਰਿਆਂ ਨੂੰ ਦਿਲਾਸਾ ਦੇ ਕੇ ਪਰਿਪੂਰਨ ਭਗਵਾਨ ਦਵਾਰਕਾਪੁਰੀ ਨੂੰ ਰਵਾਨਾ ਹੋ ਗਏ। ਕਹਿੰਦੇ ਆਵਾਂਗੇ, ਤੁਸੀਂ ਮਹੂਰਤ ਕਢਾਓ, ਫੇਰ ਯੁਧਿਸ਼ਠਰ ਦੇ ਰਾਜ ਤਿਲਕ ਕਰਾਂਗੇ। ਆਏ, ਮਗਰੋਂ ਆਏ ਵੀ ਨੇ, ਰਾਜ ਤਿਲਕ ਕੀਤਾ। ਪਾਂਡੂ ਆਪਣਾ ਰਾਜ ਭਾਗ ਚਲਾ ਰਹੇ ਨੇ। ਉਦੋਂ ਜਿਹੜੀਆਂ ਗਾਹਾਂ ਵਿਛੜੀਆਂ ਹੋਈਆਂ ਸਾਕਾਂ ਨੇ, ਉਹ ਵੀ ਤੁਹਾਨੂੰ ਦੱਸਦੇ ਰਹਾਂਗੇ ਕਿ ਕਿਵੇਂ ਪਿੱਛੇ ਵੀ ਚੱਲਾਂਗੇ, ਅੱਗੇ ਵੀ। ਇਹ ਮਹਾਭਾਰਤ ਮੁੱਕਣ ਵਾਲੀ ਚੀਜ਼ ਨਹੀਂ ਹੈ, ਬਹੁਤ ਲੰਬੀ ਚੌੜੀ ਹੈ। ਸੋ ਇਹਦੇ ਜਿਹੜੀਆਂ ਸ਼ਾਖਾਂ ਨੇ, ਟਾਹਣੇ ਨੇ, ਜਿਵੇਂ ਇੱਕ ਦਰਖਤ ਦੇ ਟਾਹਣੇ ਖਿੱਲਰ ਕੇ ਕਿੱਧਰ ਨੂੰ ਵਗ ਜਾਂਦਾ, ਕੋਈ ਕਿੱਧਰ ਨੂੰ। ਸੋ ਬਹੁਤ ਵੱਡਾ ਬਿਰਤਾਂਤ ਹੈ ਅੱਗੇ ਜਿਹੜਾ ਆਊਗਾ। ਸੋ ਮਹਾਭਾਰਤ ਦੀ ਹੈ ਜਿਹੜੀ, ਉਹ ਇੱਥੇ ਸਮਾਪਤੀ ਹੈ। ਆਪਣੇ।